ਜੋ ਤੁਸੀਂ ਇਹ ਨਿਊਜ਼ ਦੇਖ ਰਹੇ ਹੋ, ਸਿੱਧੂਆਂ ਬੇਟ ਸਲੇਮਪੁਰੇ ਦੀ ਹੈ, ਜਿੱਥੇ ਕਿ ਇਹਨਾਂ ਦੋਨਾਂ ਧਿਰਾਂ ਦਾ ਆਪਸੀ ਘਰੇਲੂ ਝਗੜਾ ਸੀ। ਉਸ ਤੋਂ ਬਾਅਦ ਪੂਰੀ ਖਬਰ ਕੀ ਹੈ, ਉਹ ਸੁਣਦੇ ਹਾਂ, ਪਰ ਦੱਸ ਦਈਏ ਕਿ ਇੱਕ ਵਾਰ ਇਹਨਾਂ ਦਾ ਰਾਜੀਨਾਮਾ ਵੀ ਹੋ ਚੁੱਕਿਆ ਹੈ, ਜੋ ਪੁਲਿਸ ਨੇ ਕਰਵਾਇਆ, ਪਰ ਇਹ ਪੁਲਿਸ ਤੋਂ ਸੰਤੁਸ਼ਟ ਨਹੀਂ। ਆਓ ਦੇਖਦੇ ਹਾਂ ਪੂਰੀ ਖਬਰ।
ਇੱਥੇ ਜੀ ਕੋਈ ਨਹੀਂ, ਇਕੱਲੀ ਇਹੀ ਰਹਿ ਰਹੀ, ਮਾਤਾ ਇਕੱਲੀ ਰਹਿ ਰਹੀ।
ਮਾਤਾ ਇਕੱਲੇ ਰਹਿ ਰਹੀ ਹੈ।
ਇਹ ਤਾਂ ਉਂਝ ਲਿਆਂਦੇ ਨੇ, ਉੱਤੋਂ ਦੀ ਲਿਆਂਦੇ ਨੇ ਬੰਦੇ ਦਬਾਅ ਪਾਉਣ ਵਾਸਤੇ ਵੀ ਕੰਧ ਕਢਾਉਣੀ, ਧੱਕਾ ਕਰ ਰਹੇ ਨੇ।
ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਪਾਲ ਕੌਰ ਜੀ।
ਮਤਲਬ ਇਹ ਤੁਹਾਡੇ ਬੇਟਾ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋਇਆ, ਕੀ ਧੱਕਾ ਹੋਇਆ ਤੁਹਾਡੇ ਨਾਲ?
ਹਾਂਜੀ, ਧੱਕਾ ਇਹੀ ਹੋਇਆ ਹੈ। ਇਹ ਹੱਕਦਾਰ ਇੱਥੇ ਹੈ ਨਹੀਂ ਗਾ ਸੀ, ਦਵਾਈ ਲੈਣ ਆਉਂਦੀ ਸੀ, ਇਹਦਾ ਕੁਛ ਨਹੀਂ ਇੱਥੇ ਚੱਲਦਾ ਸੀ।
ਮਤਲਬ ਇਹ ਕਹਿ ਰਹੇ ਹੋ ਕਿ ਇਹਨਾਂ ਦੇ ਜੋ ਦਾਦਾ ਸੀਗਾ, ਤੁਹਾਡੇ ਸਹੁਰਾ ਸਾਹਿਬ ਸੀ, ਉਹਨਾਂ ਦੀ ਤੀਜੀ ਮੈਰਿਜ ਹੋਈ ਸੀ?
ਹਾਂਜੀ।
ਇਹਦੇ ਨਾਲ ਕੋਈ ਮੈਰਿਜ ਨਹੀਂ ਹੋਈ।
ਇਹ ਆਪਣੇ ਆਪ ਹੀ ਇੱਥੇ ਆਏ?
ਹਾਂਜੀ, ਆਪਣੇ ਆਪ ਆਈ।
ਇਹ ਆਪਣੇ ਆਪ ਆਈ ਜੀ, ਇਹਦੇ ਨਾਲ ਕੋਈ ਮੈਰਿਜ ਨਹੀਂ ਹੋਈ, ਕੋਈ ਇਹਦਾ ਕਾਗਜ਼ ਨਹੀਂ ਸੀ, ਕੁਛ ਨਹੀਂ ਸੀ।
ਠੀਕ ਹੈ, ਤੇ ਹੁਣ ਕੀ ਕਰ ਕੀ ਧੱਕਾ ਕੀ ਹੋ ਰਿਹਾ?
ਧੱਕਾ ਇਹ ਹੋ ਰਿਹਾ ਵੀ ਸਾਨੂੰ ਥਾਂ ਚੋਂ ਕੱਢ ਦਈਏ ਤੇ ਥਾਂ ਚੋਂ ਕੰਧ ਨੇ ਕਰਾਤੀ ਪੁਲਿਸ ਨੂੰ ਦਬਾ ਕੇ। ਇਹ ਮੇਰੇ ਮੇਰੇ
ਠੀਕ ਹੈ, ਤੁ- ਜਿਸ ਥਾਂ ਤੇ ਤੁਸੀਂ ਰਹਿ ਰਹੇ ਹੋ, ਇਹ ਕਿੰਨੀ ਥਾਂ ਜੀ?
ਇਹ ਤਿੰਨ ਮਰਲੇ 'ਚ ਸਾਨੂੰ ਦਿੰਦੀ।
ਇਹ ਤਿੰਨ ਮਰਲੇ ਔਰ ਦੂਜੀ ਕਿੰਨੀ ਥਾਂ?
ਉਹ ਟੋਟਲ ਟੋਟਲ ਦਸ ਮਰਲੇ ਆ ਜੀ।
ਦਸ ਮਰਲੇ ਜੀ।
ਟੋਟਲ ਦਸ ਮਰਲੇ ਆ।
ਹਾਂਜੀ, ਸੱਤ
ਹਾਂਜੀ।
ਤੇ ਇਹ
ਮਰਲੇ ਇਹਦੇ ਕੋਲ ਹੈ, ਸੱਤ ਮਰਲੇ ਉਹਦੇ ਕੋਲ ਹੈ ਜੀ।
ਸੱਤ ਮਰਲੇ 'ਚ ਇਕੱਲੀ ਹੈਗੀ ਏ, ਇਹਦੇ ਕੋਲ ਕਮਰੇ ਸੱਤ ਕਮਰੇ ਨੇ ਇਹਦੇ ਕੋਲ।
ਠੀਕ ਹੈ, ਜੋ ਦੂਸਰੀ ਅਹ, ਜਿੱਥੋਂ ਹੁਣ ਕੰਧ ਹੋ ਰਹੀ ਹੈ, ਜੋ ਅਹ, ਦੂਜੀ ਧਿਰ ਆ, ਉੱਥੇ ਹੁਣ ਕੌਣ ਰਹਿ ਰਿਹਾ?
ਹਾਂਜੀ,
ਉੱਥੇ ਇਕੱਲੀ ਰਹਿ ਰਹੀ।
ਇਹ ਇਕੱਲੀ ਰਹਿ ਰਹੀ। ਜਗਰਾਜ ਸਿੰਘ ਹੈ ਜੀ।
ਤੇ ਕਿਹੜਾ ਪਿੰਡ ਹੈ ਜੀ?
ਪਿੰਡ ਸਲੇਮਪੁਰਾ ਜੀ।
ਠੀਕ ਹੈ ਜੀ, ਲੁਧਿਆਣਾ ਜ਼ਿਲ੍ਹੇ 'ਚ ਪੈਂਦਾ ਜੀ।
ਹਾਂਜੀ ਹਾਂਜੀ।
ਐ ਵੀਰ ਜੀ, ਕੀ ਮੈਟਰ ਕੀ ਹੈ ਅੱਜ ਤੁਸੀਂ ਬੁਲਾਇਆ?
ਮੈਟਰ ਇੱਦਾਂ ਹੀ ਜੀ ਕਿ ਦਾਦੇ ਨੇ ਮਤਲਬ ਪਹਿਲਾਂ ਇੱਕ ਵਿਆਹ ਕਰਾਇਆ ਸੀ ਅਤੇ ਉਹਦੀ ਦਾਦੀ ਦੀ ਡੈਥ ਹੋ ਗਈ ਸੀ ਅਤੇ ਉਸ ਤੋਂ ਬਾਅਦ ਦਾਦੇ ਨੇ ਇੱਕ ਹੋਰ ਵਿਆਹ ਕਰਵਾਇਆ ਸੀ ਅਤੇ ਤੀਸਰੀ ਥਾਂ 'ਤੇ ਦਾਦੀ ਆਈ ਸੀ। ਇਹ ਹੁਣ ਧੱਕਾ ਕੀਤੀ ਜਾਂਦੀ ਹੈ ਦਾਦੀ ਸਾਡੀ।
ਕੀ ਧੱਕਾ ਹੋ ਰਿਹਾ ਤੁਹਾਡੇ ਨਾਲ?
ਧੱਕਾ ਇੱਦਾਂ ਹੋ ਰਿਹਾ ਕਿ ਮਤਲਬ ਦਾਦੀ ਦੀ ਡੈਥ ਹੋ ਗਈ ਆ ਹੁਣ ਅਤੇ ਇਹ ਕਹਿੰਦੀ ਇਹ ਇਹ ਸਾਰਾ ਹਿੱਸਾ ਚਾਹੁੰਦੀ ਹੈ ਥਾਂ ਦਾ।
ਸਾਰੇ ਇਹ ਥਾਂ ਟੋਟਲ ਕਿੰਨੀ ਹੈ ਜੀ?
ਦਸ ਮਰਲੇ ਥਾਂ ਹੈ ਜੀ।
ਠੀਕ ਹੈ, ਤੇ ਔਰ ਦਾਦਾ ਜੀ ਦੀ ਵੀ ਡੈਥ ਹੋ ਗਈ ਤੁਹਾਡੇ?
ਹਾਂਜੀ, ਦਾ ਦਾਦਾ ਜੀ ਡੈਥ ਹੋ ਗਈ ਹੈ ਜੀ।
ਤੇ ਕਿਹੜੀ ਹੁਣ ਤੁਹਾਡੀ ਮਤਰੇਈ ਦਾਦੀ ਜੀ ਆ, ਉਹਦੇ ਬੱਚੇ ਕੁਛ ਹੈਗੇ ਆ?
ਹਾਂਜੀ। ਨਹੀਂ ਨਹੀਂ, ਬੱਚਿਆਂ ਦਾ ਕੋਈ ਨਹੀਂ ਹੈਗਾ ਜੀ।
ਠੀਕ ਹੈ, ਤੇ ਇਹ ਹੁਣ ਤੁ- ਤੁਸੀਂ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਹੈ?
ਅਸੀਂ ਤਾਂ ਇਹ ਚਾਹੁੰਦੇ ਜਿਹੜੇ ਧੱਕਾ ਕਰਵਾਉਂਦੇ ਗਈ ਹੈ, ਸਾਡੇ ਹਿੱਸੇ 'ਚ ਆਉਣਾ ਚਾਹੀਦਾ ਜੀ ਥਾਂ ਸਾਰਾ।
ਠੀਕ ਹੈ, ਇਸ ਦੇ ਤੁਸੀਂ ਦੇਖੋ ਮਤਲਬ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈਂਦਾ, ਕੋਈ ਪੁਲਿਸ ਸਟੇਸ਼ਨ ਕੋਈ ਦਰਖਾਸਤ ਵਗੈਰਾ ਦਿੱਤੀ ਹੋਵੇ?
ਦਰਖਾਸਤ ਦਿੱਤੀ ਹੋਈ ਹੈ ਇਹਨਾਂ, ਮਤਲਬ ਪੁਲਿਸ ਕੋਲ ਧੱਕਾ ਕਰਵਾਇਆ ਜੀ ਇਹਨੇ ਸਾਰੇ ਥਾਂ ਦਾ। ਪੁਲਿਸ ਸਾਰੇ ਇਹਦੇ ਨਾਲ ਖੜੀ, ਇਹਨੇ ਪੈਸੇ ਦੇ ਕੇ ਕਰਵਾਇਆ ਜੀ ਜੋ ਕਰਵਾ ਕਰਵਾਇਆ।
ਪੁਲਿਸ ਤੇ ਇਸ ਦਾ ਕੋਈ ਰਾਜੀਨਾਮਾ ਵੀ ਹੋਇਆ ਸੀਗਾ ਥਾਂ ਦਾ?
ਹਾਂਜੀ।
ਕੋਈ ਰਾਜੀਨਾਮਾ ਵਗੈਰਾ ਵੀ ਹੋਇਆ ਸੀਗਾ?
ਰਾਜੀਨਾਮਾ ਹੋਇਆ ਸੀ, ਪਰ ਇਹਨੇ ਨਾ ਮਤਲਬ ਕੋਰਟ ਦੇ ਦਬਾਅ 'ਚ ਕਰਵਾਇਆ ਸਾਰਾ ਕੁਝ ਜੀ।
ਕੋਈ ਸਟੇ ਵਗੈਰਾ ਵੀ ਚੱਲਦਾ ਇਸ ਤਰ੍ਹਾਂ ਦਾ?
ਹਾਂਜੀ ਹਾਂਜੀ, ਸਟੇ ਵੀ ਕਰਾਇਆ।
ਪਰ ਜੋ ਰਾਜੀਨਾਮਾ ਹੋਇਆ ਸੀਗਾ, ਤੁਸੀਂ ਉਸ ਰਾਜੀਨਾਮੇ ਤੋਂ ਸੰਤੁਸ਼ਟ ਸੀ? ਤੁਹਾਨੂੰ ਲੱਗਦਾ ਕਿ ਰਾਜੀਨਾਮਾ ਸਹੀ ਹੋਇਆ ਹੈ?
ਨਹੀਂ, ਰਾਜੀਨਾਮਾ ਸਾਰਾ ਗਲਤ ਹੋਇਆ ਜੀ, ਦਬਾਅ ਦੇ ਹੇਠ ਹੋਇਆ ਜੀ ਪੁਲਿਸ ਦੇ ਸਾਰਾ।
ਪੁਲਿਸ ਨੇ ਦਬਾਅ ਪਾਇਆ ਗਿਆ?
ਹਾਂਜੀ ਹਾਂਜੀ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਿਉਂ ਚਾਹੁੰਦੇ ਹਾਂ ਕਿ ਜ- ਸਾਨੂੰ ਵੀ ਹਿੱਸਾ ਮਿਲਣਾ ਚਾਹੀਦਾ ਥਾਂ ਦੇ ਵਿੱਚੋਂ। ਇਹ ਮਤਰੇਈ ਆ, ਇਹਨੇ ਆਪਦਾ ਹਿੱਸਾ ਉੱਥੋਂ ਲਵੇ ਜਿੱਥੇ ਆਈ ਆ।
ਅਹ ਮਾਤਾ ਮਾਤਾ ਕੀ ਨਾਮ ਹੈ ਜੀ?
ਸੋਨੀਆ ਦੇਵੀ ਜੀ।
ਅਹ ਮਾਤਾ ਜੀ, ਅਹ ਕਹਿੰਦੇ ਤੁਹਾਡੇ ਗਵਾਂਢੀ ਆ, ਤੁਸੀਂ ਕੰਧ ਪਾ ਰਹੇ ਹੋ, ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਨੇ ਸਾਡੀ ਥਾਂ ਤੇ ਕਬਜ਼ਾ ਕਰ ਲਿਆ ਵਾ।
ਨਹੀਂ ਜੀ, ਇਹ ਸਾਰਾ ਥਾਂ ਜਿੰਨਾ ਹੀ ਹੈ ਮੇਰੇ ਬੰਦੇ ਨੇ ਮੈਨੂੰ ਲਿਖ ਕੇ ਦਿੱਤਾ ਹੋਇਆ।
ਇਹ ਤੁਹਾਡੇ ਨ- ਨਾਂ ਤੇ ਰਜਿਸਟਰੀ ਹੈਗੀ ਹੈ?
ਨਹੀਂ ਜੀ, ਇਹ ਮੈਨੂੰ ਕਰਾਰਨਾਮਾ ਕਰਕੇ ਦੇ ਗਿਆ, ਸਤਾਰਾਂ ਸਾਲ ਹੋ ਗਏ ਨੇ।
ਤੇ ਠੀਕ ਹੈ, ਤੁਸੀਂ ਕੋਈ ਸਟੇ ਵੀ ਲਿਆ ਹੋਇਆ ਜੀ?
ਸਟੇ ਮੈਂ ਦੋ ਵਾਰੀ ਮੈਂ ਲਿਆ।
ਠੀਕ ਹੈ। ਮਾਤਾ ਜੀ, ਇੱਕ ਹੋਰ ਕਹਿੰਦੇ ਕਿ ਪੁਲਿਸ ਧੱਕਾ ਕੋਈ ਕੀਤਾ, ਕਿਸੇ ਨੇ ਕੋਈ ਧੱਕਾ ਤਾਂ ਨਹੀਂ ਕੀਤਾ?
ਨਹੀਂ ਜੀ, ਪੁਲਿਸ ਤਾਂ ਮਦਦ ਕਰਦੀ ਸੀ, ਪਰ ਜਿਹੜਾ ਇਹ ਨੇ ਨਾ, ਇਹ ਮੇਰੀ ਇੱਕ ਨਹੀਂ ਚੱਲਣ ਦਿੱਤੀ।
ਠੀਕ ਹੈ।
ਤੇ ਵਿੱਚ ਜਿਹੜਾ ਸਰਪੰਚ ਹੈ ਕਮਲ, ਉਹ ਵੀ, ਉਹਦਾ ਵੀ ਪੂਰਾ ਹੱਥ ਹੈ।
ਠੀਕ ਹੈ।
ਇੱਕ ਇੱਕ ਬੰਦਾ ਹੋਰ ਹੈ ਜਿਹੜਾ ਨ- ਤਾਂ ਦੂਜਾ ਗੁਰਮੇਲ ਸਿੰਘ ਤਾਰੇ ਸਿੰਘ ਦਾ, ਉਹਦਾ ਵੀ ਵਿੱਚ ਹੱਥ ਹੈਗਾ। ਉਹ ਉਹ ਇਹਨਾਂ ਪੂਰਾ ਯਤਨ ਲਾਇਆ, ਮੈਨੂੰ ਤੰਗ ਪਰੇਸ਼ਾਨ ਬਹੁਤ ਕੀਤਾ।
ਕੋਈ ਤੁਹਾਡੇ ਕੋਲ ਸਟੇ ਵੀ ਹੈ ਜੀ?
ਦੋ ਵਾਰੀ ਸਟੇ ਲਿਆਂਦਾ, ਪਹਿਲੇ ਮੈਂ ਸਟੇ ਲਿਆਂਦਾ, ਬਾਅਦ ਵਿੱਚ ਇਹਨਾਂ ਮੇਰੀਆਂ ਕੰਧਾਂ ਤੋੜ ਕੇ ਅੰਦਰ ਵੜੇ ਨੇ, ਜੰਦਰੇ ਵੱਡੇ ਨੇ ਮੇਰੇ।
ਮਾਤਾ ਜੀ, ਇੱਕ ਹੋਰ ਗੱਲ ਹੈ ਇਹ ਕਿ ਇਹ ਕਹਿੰਦੇ ਕਿ ਤੁਹਾਡੇ ਜੋ ਪਤੀ ਸੀ, ਤੁਸੀਂ ਉਹਨਾਂ ਦੀ ਤੀਜੀ ਪਤਨੀ ਹੋ, ਇਹ ਸਹੀ ਗੱਲ ਹੈ ਜੀ?
ਸਹੀ ਹੈ ਜੀ।
ਠੀਕ ਹੈ ਮਾਤਾ ਜੀ, ਧੰਨਵਾਦ।